ਅੱਜ ਮੈਂ ਤੁਹਾਡੇ ਨਾਲ ਧੰਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪਵਿੱਤਰ ਸਰੋਵਰ ਦੀ ਬਲੱਖਣਤਾ ਸਾਂਝੀ ਕਰਨ ਲੱਗਾ ਰੁੱਕ ਕੇ ਰੀਲ ਨੂੰ ਜਰੂਰ ਸੁਣਿਓ ਜੀ ਮੈਂ ਇਹ ਬੇਨਤੀ ਖਾਸ ਕਰਦਾ ਹੁਣਾ ਕਿੰਨੀ ਵਾਰੀ ਅਸੀਂ ਜਿਹੜੀਆਂ ਰੀਲਸ ਨੇ ਉਹਨਾਂ ਨੂੰ ਸਵਾਈਪ ਕਰ ਦਿੰਨੇ ਸਾਡੀ ਜ਼ਿੰਦਗੀ ਦੇ ਵਿੱਚ ਕੰਮ ਆਉਣ ਵਾਲੀਆਂ ਗੱਲਾਂ ਧੰਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਸਰੋਵਰ ਦੇ ਜਲ ਨਾਲ ਰੋਗ ਕਿਵੇਂ ਠੀਕ ਹੁੰਦੇ ਨੇ ਸੁਣਿਓ ਮਸਕੀਨ ਸਾਹਿਬ ਜੀ ਨੇ ਇੱਕ ਵਾਰੀ ਨਾ ਆਪਣੀ ਕਥਾ ਦੇ ਵਿੱਚ ਕਿਹਾ ਸੀ ਕਿ ਜੇਕਰ ਪ੍ਰਭਾਵ ਕਬੂਲਦਾ ਹੈ ਗੁਰਬਾਣੀ ਦਾ ਤੇ ਸਭ ਤੋਂ ਵੱਧ ਪਾਣੀ ਜਿਹੜਾ ਹੈ ਗੁਰਬਾਣੀ ਦਾ ਪ੍ਰਭਾਵ ਕਬੂਲਦਾ। ਜਦੋਂ ਪਾਣੀ ਗੁਰਬਾਣੀ ਦਾ ਪ੍ਰਭਾਵ ਕਬੂਲਦਾ ਤੇ ਉਹ ਪਾਣੀ ਨਹੀਂ ਰਹਿ ਜਾਂਦਾ ਜਲ ਬਣ ਜਾਂਦਾ। ਜਦੋਂ ਜਲ ਦੇ ਵਿੱਚ ਗੁਰਬਾਣੀ ਦੀਆਂ ਬੇਵਸ ਜਾਂਦੀਆਂ ਨੇ ਤੇ ਜਲ ਜਿਹੜਾ ਅੰਮ੍ਰਿਤ ਬਣ ਜਾਂਦਾ। ਹੁਣ ਇੱਕ ਵਾਰੀ ਜਪਜੀ ਸਾਹਿਬ ਦਾ ਪਾਠ ਕਰਕੇ ਅਸੀਂ ਕਈ ਵਾਰੀ ਹੁੰਦਾ ਹੈ ਸਾਨੂੰ ਮਹਾਂਪੁਰਖ ਵੀ ਕਹਿੰਦੇ ਨੇ ਕਿ ਤੁਸੀਂ ਜਪਜੀ ਸਾਹਿਬ ਦਾ ਪਾਠ ਕਰਕੇ ਜਲ ਤੇ ਤੇ ਘਰ ਦੇ ਵਿੱਚ ਛਿੱਟਾ ਦਿਓ ਪਾਣੀ ਜਲ ਦਾ। ਹੁਣ ਇੱਕ ਜਪਜੀ ਸਾਹਿਬ ਦਾ ਪਾਠ ਕੀਤਾ ਤੇ ਜਲ ਅਮਰਤ ਬਣ ਗਿਆ ਤੇ ਹਰਿਮੰਦਰ ਸਾਹਿਬ ਦੇ ਵਿੱਚ 24 ਘੰਟੇ ਬਾਣੀ ਪੜੀ ਜਾ ਰਹੀ ਹੈ ਤੁਸੀਂ ਸੋਚੋ ਉਸ ਅਮਰਤ ਜਲ ਦੇ ਵਿੱਚ ਕਿੰਨੀਆਂ ਵੇਵਜ਼ ਹੋਣਗੀਆਂ ਗੁਰਬਾਣੀ ਕਿੰਨੀ ਪਾਵਰ ਹੋਏਗੀ ਗੁਰਬਾਣੀ ਦੀ ਇਸ ਕਰਕੇ ਬੜੇ ਲੋਕ ਨੇ ਜਿਹੜੇ ਤਰਕ ਕਰਦੇ ਨੇ ਕਿ ਉੱਥੇ ਪਾਣੀ ਹੈ ਜੀ ਉੱਥੇ ਹਰਿਮੰਦਰ ਸਾਹਿਬ ਦੇ ਸਰੋਵਰ ਇਸ਼ਨਾਨ ਕਰਨ ਨਾਲ ਕੀ ਹੁੰਦਾ ਪਰ ਮੈਂ ਚੇਤੇ ਰੱਖਿਓ ਜੀ ਇੱਕ ਦੁਨਿਆਵੀ ਦਵਾਈ ਦੇ ਨਾਲ ਤੁਹਾਡੇ ਤਨ ਦਾ ਰੋਗ ਠੀਕ ਹੋ ਸਕਦਾ ਹੈ ਤੇ ਜਿਹੜੀ ਗੁਰਬਾਣੀ ਜਲ ਦੇ ਵਿੱਚ ਪੜ੍ਹੀ ਜਾ ਰਹੀ ਹੈ ਉੱਥੇ 24 ਘੰਟੇ ਉਸ ਗੁਰਬਾਣੀ ਦੇ ਨਾਲ ਕਿਵੇਂ ਨਹੀਂ ਰੋੜੋ